ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ ਦੇ ਮਹਾਂਵਾਕਾਂ ਅਨੁਸਾਰ 6 ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਜਾਂ ਵਾਲੇ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਹੈ ਜੀ। ਤੇ ਕੱਲ੍ਹ ਦਿਨ ਤਕਰੀਬਨ ਗੁਰਦੁਆਰਾ ਸਾਹਿਬ ਵਿਖੇ ਜੋ ਸੋਭਾ ਨਿਕਲਦੀ ਹੈ, ਨਗਰ ਕੀਰਤਨ ਦੀ ਸੋਭਾ ਵਡਿਆਈ ਹੁੰਦੀ ਹੈ, ਕੱਲ੍ਹ ਦਿਨ ਦੀ ਸੇਵਾ ਹੁੰਦੀ ਹੈ, ਕੱਲ੍ਹ ਹੋਏਗੀ ਜੀ। ਕਈ ਜਗ੍ਹਾ ਅੱਜ ਵੀ ਹੋਈ ਹੈ, ਜਿਹਨਾਂ ਨੇ 3 ਤੋਂ 5 ਮਹਾਰਾਜ ਦਾ ਜਿਹੜਾ ਦਿਹਾੜਾ ਮਨਾਇਆ ਗੁਰਪੁਰਬ ਦਾ 5 ਤਰੀਕ ਦਾ, ਉੱਥੇ ਅੱਜ ਸੇਵਾ ਹੋਈ ਹੈ। ਜ਼ਿਆਦਾਤਰ ਕੱਲ੍ਹ ਹੋਣੀ ਹੈ। ਭਾਈ ਹੱਥ ਬੰਨ੍ਹ ਕੇ ਬੇਨਤੀ, ਪਹਿਲਾਂ ਤੇ ਆਪ ਜੀ ਨੂੰ ਲੱਖ ਲੱਖ ਵਧਾਈਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਗੁਰੂ ਆਗਮਨ ਗੁਰੂ ਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਉੱਤੇ ਮਿਹਰ ਰੱਖਣ, ਅਸੀਸ ਬਖਸ਼ਣ ਜੀ। ਗੁਰੂ ਪਿਆਰਿਓ, ਜੋ ਨਗਰ ਕੀਰਤਨ ਦੀ ਸੋਭਾ ਹੈ, ਬਹੁਤ ਮਹਾਨਤਾ ਹੁੰਦੀ ਹੈ ਜੇਕਰ ਹਿਰਦੇ ਅੰਦਰ ਭਾਵਨਾ ਹੈ, ਵਿਸ਼ਵਾਸ ਹੈ, ਭਰੋਸਾ ਹੈ। ਕਿਉਂਕਿ ਸਭ ਤੋਂ ਪਹਿਲਾਂ ਤੇ ਮਹਾਰਾਜ ਪੰਜ ਗੁਰੂ ਮਹਾਰਾਜ ਦੇ ਸਾਜੇ ਨਿਵਾਜੇ ਪੰਜ ਪਿਆਰੇ ਸਾਹਿਬਾਨ ਤੇ ਗੁਰੂ ਪਿਆਰੇ ਨਿਸ਼ਾਨ ਸਾਹਿਬ ਵਾਲੇ ਸਿੰਘ ਹੁੰਦੇ ਨੇ। ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਸਵਾਰਾ ਸਾਹਿਬ ਜੋ ਪਾਲਕੀ ਅੰਦਰ ਸਵਾਇਮਾਨ ਹੁੰਦਾ ਹੈ। ਉਸ ਤੋਂ ਬਾਅਦ ਗੁਰੂ ਦੀਆਂ ਸੰਗਤਾਂ ਉਹ ਵਰਤਦੀਆਂ ਨੇ, ਪਿਛਾਂਹ ਪਿਛਾਂਹ ਚੱਲ ਕੇ ਸਿਮਰਨ ਕਰਦੀਆਂ ਨੇ, ਨਾਮ ਜਪਦੀਆਂ ਨੇ। ਇਹ ਤਿੰਨ ਗੱਲਾਂ ਬਹੁਤ ਮਹਾਨ ਨੇ। ਪੰਜ ਪਿਆਰੇ ਸਾਹਿਬਾਨ ਵੀ ਨੇ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੀਸਰਾ ਗੁਰੂ ਦੀਆਂ ਲਾਡਲੀਆਂ ਸੰਗਤਾਂ ਹਾਜ਼ਰ ਨਾਜ਼ਰ ਵਰਤਦੀਆਂ ਨੇ, ਚੱਲਦੀਆਂ, ਹਾਜ਼ਰੀ ਭਰਦੀਆਂ ਨੇ। ਇਸ ਤਰ੍ਹਾਂ ਗੁਰੂ ਪਿਆਰਿਓ, ਜੇਕਰ ਤੁਹਾਡੇ ਮਨ 'ਚ ਭਾਵਨਾ ਹੈ, ਬਾਜਾਂ ਵਾਲੇ ਨੇ ਪ੍ਰਤੱਖ ਕਿਹਾ ਸੀ ਭਾਈ ਦਇਆ ਸਿੰਘ ਨੂੰ, ਜਿੱਥੇ ਪੰਜ ਪਿਆਰੇ ਹੋਣਗੇ, ਆਪ ਜਿਹੜਾ ਕੋਈ ਚਾਹੁੰਦਾ ਹੈ ਕਿ ਮੇਰੇ ਦਰਸ਼ਨ ਕਰਨੇ ਸਾਕਾਰ, ਉਹ ਭਾਈ ਪੰਜ ਪਿਆਰੇ ਦਰਸ਼ਨ ਕਰ ਲਿਓ, ਪ੍ਰਤੱਖ ਦਰਸ਼ਨ ਹੋਣਗੇ ਦਸਵੇਂ ਪਾਤਸ਼ਾਹ ਦੇ। ਦਾਸ ਦੀ ਮੁਰਾਦ ਭਾਈ ਕੋਈ ਕਿਸੇ ਕਹੇ, ਕਿਸੇ ਦਾ ਧਿਆਨ ਕਿਸੇ ਪਾਸ, ਆਪ ਜੀ ਆਪਣੇ ਘਰ ਤੋਂ ਜਾਓ, ਸੇਵਾ ਵੀ ਕਰੋ, ਪਰ ਇੱਕ ਭਾਵਨਾ ਲਓ ਕਿ ਬਾਜਾਂ ਵਾਲੇ ਮਹਾਰਾਜ ਦਰਸ਼ਨ ਕਰਨੇ ਨੇ, ਗੁਰੂ ਸਾਹਿਬ ਆ ਰਹੇ ਨੇ। ਆਪਣੀ ਅਰਦਾਸਾਂ ਬੇਨਤੀਆਂ ਮਨ ਵਿੱਚ ਕਰੋ। ਪੰਜ ਪਿਆਰਿਆਂ ਸਾਹਮਣੇ ਖੜ੍ਹੇ ਹੋ ਕੇ ਬਿਲਕੁਲ ਨਜ਼ਰਾਂ ਮਿਲਾ ਕੇ ਅੱਖਾਂ ਵਿੱਚ ਭਾਵ ਧਿਆਨ ਜੋੜ ਕੇ ਅੰਤਰਾਤਮਾ ਕਿ ਗੁਰੂ ਸਾਹਿਬ ਦੇ ਪੰਜ ਪਿਆਰੇ ਖੜ੍ਹੇ ਨੇ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਪੰਜੇ ਪਿਆਰੇ ਰੂਪ ਵਿੱਚ ਇਹ ਸੱਜਣ ਹੀ ਰੱਬ ਦਾ ਰੂਪ ਨੇ, ਗੁਰੂ ਸਾਹਿਬ ਦਾ ਰੂਪ ਨੇ। ਆਪਣੀ ਅਰਦਾਸ ਕਰੋ, ਬੇਨਤੀ ਕਰੋ, ਕਾਹਲ ਨਹੀਂ ਕਰਨੀ ਭਾਈ, ਬਿਲਕੁਲ ਸਿਮਰਨ ਕਰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ, ਅਕਾਲ ਪੁਰਖ ਦਾ, ਵਾਹਿਗੁਰੂ ਦਾ। ਜੋ ਯਥਾ ਸ਼ਕਤੀ ਭੇਟੋ, ਪ੍ਰੇਮ ਨਾਲ ਚੜਾਓ। ਕਈ ਵਾਰੀ ਪ੍ਰਸਾਦ ਵਰਤਾਉਂਦੇ ਨੇ, ਕੋਈ ਕੋਈ ਸੇਵਾ ਕਰਦਾ ਭਾਈ, ਬੜੇ ਪ੍ਰੇਮ ਨਾਲ ਲਿਓ, ਪਰ ਧਿਆਨ ਕਿੱਥੇ? ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ, ਪੰਜ ਪਿਆਰਿਆਂ ਦਾ ਸਨਮੁਖ ਹੋ ਕੇ। ਇਹ ਨਹੀਂ ਸੋਚਣਾ ਕਿ ਮੈਂ ਪ੍ਰਸਾਦ ਲੈਣ ਵਾਸਤੇ ਆ ਰਿਹਾ ਜਾਂ ਇਕੱਠਾ ਕਰਨ। ਜੋ ਮਿਲਦਾ ਪ੍ਰੇਮ ਨਾਲ ਲਿਓ, ਪ੍ਰਸਾਦ ਲੈਣਾ ਚਾਹੀਦਾ, ਪਰ ਕਾਹਲ ਨਹੀਂ ਕਰਨੀ, ਹੱਥ ਉੱਪਰ ਨਹੀਂ ਕਰਨੇ ਚਾਹੀਦੇ। ਸੰਤ ਮਹਾਂਪੁਰਸ਼ ਕਹਿੰਦੇ ਨੇ ਕਿ ਪ੍ਰਸਾਦ ਹਮੇਸ਼ਾ ਨੀਵੇਂ ਹੋਣਾ ਚਾਹੀਦਾ। ਕਦੇ ਵੀ ਪ੍ਰਸਾਦ ਕਰਨ ਵਾਸਤੇ ਉੱਪਰ ਨਹੀਂ ਉਠਾਉਣੇ ਚਾਹੀਦੇ, ਇੱਦਾਂ ਹੱਥ ਰੱਖੋ ਸਾਹਮਣੇ, ਜੋ ਮਿਲੇਗਾ ਨਤਮਸਤਕ ਹੋ ਕੇ, ਤੇ ਕਾਹਲ ਨਹੀਂ ਕਰਨੀ ਚਾਹੀਦੀ ਭਾਈ। ਆਸ ਦੀ ਬੇਨਤੀ ਕਿ ਬਹੁਤ ਬੜਾ ਦਿਨ ਹੁੰਦਾ ਹੈ, ਅਰਦਾਸਾਂ ਕਰੋ, ਆਪਣੇ ਗੁਰੂ ਸਾਹਿਬ ਨੂੰ ਸਨਮੁਖ ਜਾਣ ਕੇ ਹਾਜ਼ਰੀ ਭਰੋ ਤੇ ਸਿਮਰਨ ਕਰੋ। ਜਿਉਂ ਜਿਉਂ ਆਪ ਸਿਮਰਨ ਕਰੋਗੇ, ਕਿਰਪਾ ਹੋ ਜਾਏਗੀ। ਇਹ ਦਾਸ ਦੀ ਬੇਨਤੀਆਂ ਭਾਈ, ਜਿਹੜੇ ਜੀ ਕੱਲ੍ਹ ਹਾਜ਼ਰੀਆਂ ਭਰਨਗੇ ਸਾਰੇ ਪਿੰਡਾਂ ਜਿੱਥੇ ਦਾਸ ਦੀ ਕੋਈ ਆਵਾਜ਼ ਪਹੁੰਚਦੀ, ਜੋ ਇਸ ਵੀਡੀਓ ਨੂੰ ਦੇਖਦਾ ਭਾਈ, ਕਿ ਜੋ ਨਗਰ ਕੀਰਤਨ ਦੀ ਸੇਵਾ ਮਹਾਨ ਸੇਵਾ ਹੁੰਦੀ ਹੈ, ਪ੍ਰਤੱਖ ਵਾਜਾਂ ਵਾਲੇ ਮਹਾਰਾਜ ਵਰਤਦੇ ਨੇ। ਇਸ ਕਰਕੇ ਭਾਈ ਕਿਸੇ ਨੇ ਕਾਹਲ ਨਹੀਂ ਕਰਨੀ, ਕੋਈ ਵੀ ਔਖਾ ਸ਼ਬਦ ਨਹੀਂ ਬੋਲਣਾ ਕਿਸੇ ਨੂੰ, ਸਭ ਨੂੰ ਦੇਖਣਾ ਕਿ ਰੱਬ ਦਾ ਰੂਪ ਹੈ। ਕੋਈ ਵੀ ਕੀ ਕਰ ਵੀ ਗਿਆ, ਕੋਈ ਗੱਲ ਨਹੀਂ, ਇਹ ਵੀ ਰੱਬ ਦਾ ਰੂਪ ਹੈ। ਆਪ ਸਹਿਨ ਕਰੋ, ਪ੍ਰੇਮ ਨਾਲ ਤੁਰੋ, ਨਾਲ ਨਾਲ ਸਿਮਰਨ ਕਰੋ। ਜੋ ਸ਼ਬਦ ਯਾਦ ਹੈ ਬੋਲਣੇ, ਜਿਹੜਾ ਕੋਈ ਸਿੰਘ ਬੋਲਦਾ ਜਾਂ ਭਾਈ ਰਾਗੀ ਬੋਲਦੇ, ਉਹਨਾਂ ਨਾਲ ਵੀ ਜੁੜੋ, ਪਰ ਆਪਣਾ ਧਿਆਨ ਬਸ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਚਰਨਾਂ ਵਿੱਚ, ਵੀ ਗੁਰੂ ਸਾਹਿਬ ਜੀਆਂ ਦਾ ਪਾਵਨ ਗੁਰਪੁਰਬ ਦਿਹਾੜਾ ਆ ਰਿਹਾ ਹੈ ਤੇ ਅਸੀਂ ਉਸ ਨੂੰ ਮਨਾ ਰਹੇ ਹਾਂ। ਪੰਜ ਪਿਆਰਿਆਂ ਅਗਵਾਈ ਹੋ ਰਹੀ ਹੈ, ਗੁਰੂ ਸਾਹਿਬ ਸੁਭਾਇਮਾਨ ਨੇ, ਸੰਗਤਾਂ ਗੁਣਗਾਨ ਕਰ ਰਹੀਆਂ ਨੇ। ਇਸ ਤਰ੍ਹਾਂ ਗੁਰੂ ਪਿਆਰਿਓ, ਗੁਰੂ ਸਾਹਿਬ ਦੀ ਕਿਰਪਾ ਬਣ ਜਾਣੀ ਹੈ। ਸੋ ਬੇਨਤੀਆਂ ਭਾਈ ਕੱਲ੍ਹ ਦਿਨ ਦੇ ਲਈ ਹੈ। ਮਹਾਰਾਜ ਜੀ ਦਾ ਬਹੁਤ ਬੜਾ ਪਰਉਪਕਾਰ ਹੈ। ਸੱਚੇ ਪਾਤਸ਼ਾਹ ਜੀਆਂ ਨੇ ਜੋ ਪਟਨਾ ਸਾਹਿਬ ਵਿਖੇ ਪਵ ਲਿਆ, ਭਾਗ ਲਾਏ ਮਾਤਾ ਗੁਜਰੀ ਜੀਆਂ ਨੂੰ, ਤੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਜੀਆਂ ਦੀ ਅਪਰੰਪਾਰ ਕਿਰਪਾ। ਤਕਰੀਬਨ 32-33 ਸਾਲ ਬਾਅਦ ਗੁਰੂ ਪਿਆਰਿਓ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਕੁੱਖੋਂ ਮਾਤਾ ਗੁਜਰੀ ਜੀ ਦੀ। ਕਿੱਡਾ ਬੜਾ ਜਿਗਰਾ ਹੋਏਗਾ, ਕਿੱਡੀ ਸਹਿਨਸ਼ੀਲਤਾ ਹੋਏਗੀ ਸ਼ਹਿਨਸ਼ਾਹ ਦੀ। ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬਾ ਬਕਾਲੇ ਭੌਰੇ ਵਿੱਚ ਬੈਠ ਕੇ ਜਾਪ ਕਰੀ ਜਾਂਦੇ ਤੇ ਮਾਤਾ ਗੁਜਰੀ ਜੀ ਬਾਹਰ ਬੈਠ ਕੇ ਚੌਂਕੜਾ ਮਾਰ ਕੇ ਹਾਜ਼ਰੀ ਭਰੀ ਜਾਂਦੇ। ਜਦੋਂ ਸੁਰਤ ਖੁੱਲ੍ਹੀ, ਗੁਰੂ ਤੇਗ ਬਹਾਦਰ ਮਹਾਰਾਜ ਤਾਨ ਪਾਣੀ ਛਕਾਉਂਦੇ, ਫਿਰ ਦੁਬਾਰਾ ਇਸ ਤਰ੍ਹਾਂ ਚੌਂਕੜਾ ਲਾ ਕੇ ਬੈਠ ਜਾਂਦੇ। ਗੁਰੂ ਬਹੁਤ ਤਪੱਸਿਆ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਨੇ। ਸਿਦਕ ਭਰੋਸਾ ਦੇਖੋ ਮਾਤਾ ਗੁਜਰੀ ਦਾ। ਤੇ ਗੁਰੂ ਪਿਆਰੇ, ਅਸੀਂ ਦੁਨਿਆਵੀ ਤੌਰ ਤੇ ਜਦੋਂ ਵਿਆਹ ਸ਼ਾਦੀ ਹੁੰਦੀ ਹੈ, ਉਸ ਤੋਂ ਬਾਅਦ ਨਾ ਸੰਤਾਨ ਹੈ ਨਾ, ਕਿਵੇਂ ਅਸੀਂ ਕਰਦੇ ਹਾਂ ਨਾ। ਮਹਾਰਾਜ ਬਹੁਤ ਅੰਤਰਜਾਮੀ ਸੀ।
ਗੁਰੂ ਤੇਗ ਬਹਾਦਰ ਮਹਾਰਾਜ ਨਾਮ ਤਪਸਵੀ ਗੁਰੂ ਪਿਤਾ ਸੀ, ਭਾਵ ਮਹਾਰਾਜ ਦੇ ਗੁਰਪਤੀ ਸੀ ਮਾਤਾ ਗੁਜਰੀ ਜੀ ਦੇ, ਤੇ ਮਾਤਾ ਗੁਜਰੀ ਬਹੁਤ ਭਾਗਾਂ ਵਾਲੇ, ਸਿਮਰਨ ਕਰਨ ਵਾਲੇ। ਹੁਣ ਪਰਮਾਤਮਾ ਨੇ ਜਨਮ ਲੈਣਾ ਹੋਵੇ, ਪਰ ਤਾਂ ਪਰਮਾਤਮਾ ਨੇ ਆਪਣਾ ਅਵਤਾਰ ਧਾਰਨਾ ਹੋਵੇ ਦੁਨੀਆ ਦੇ ਅੰਦਰ ਆ ਕੇ ਇੱਕ ਮਨੁੱਖੀ ਜਾਮੇ ਅੰਦਰ, ਤਾਂ ਗੁਰੂ ਪਿਆਰੋ ਕੀ ਮਾਂ ਚਾਹੀਦੀ ਹੈ ਭਾਗਾਂ ਵਾਲੀ, ਨਾਮ ਜਪਣ ਵਾਲੀ। ਪਿਤਾ ਚਾਹੀਦਾ ਮਹਾਨ ਯੋਧਾ ਜੋ ਨਾਮ ਰਸਿਆ ਹੋਵੇ। ਤੇ ਮਹਾਰਾਜ ਨੇ ਚੁਣਿਆ ਧੰਨ ਗੁਰੂ ਤੇਗ ਬਹਾਦਰ ਜੀ ਦੇ ਘਰ ਤੇ ਮਾਤਾ ਗੁਜਰੀ ਦੇ ਮਹਿਲ। ਭਾਵ ਇਹ ਕਿਰਪਾ ਬਣੀ ਪਰਮਾਤਮਾ ਅਕਾਲ ਪੁਰਖ ਦੀ। ਹੇਮਕੁੰਟ ਸਾਹਿਬ ਸੇ ਮਾਂ ਦੁਸ਼ਟ ਦਮਨ ਦੇ ਰੂਪ ਵਿੱਚ ਸੇਵਾ ਕਰ ਰਹੇ ਸੀ, ਤਪੱਸਿਆ ਕਰ ਰਹੇ ਸੀ। ਉੱਥੇ ਅਕਾਲ ਪੁਰਖ ਨੇ ਆ ਕੇ ਆਪਣਾ ਥਾਪੜਾ ਦੇ ਕੇ ਭੇਜਿਆ ਕਿ ਜਾਓ, ਮੋ ਤੁਧ ਸੁਤ ਨਿਵਾਜਾ, ਕਿ ਮੈਂ ਤੈਨੂੰ ਆਪਣਾ ਪੁੱਤਰ ਨਿਵਾਜਿਆ ਹੈ। ਦੁਨੀਆ ਵਿੱਚ ਜਾ ਕੇ ਇੱਕੋ ਪਰਮਾਤਮਾ ਦਾ ਨਾਮ ਜਪਾਉਣਾ ਤੇ ਦੁਸ਼ਟਾਂ ਨੂੰ ਮਾਰਨਾ ਪਾੜਨਾ। ਧਰਮ ਚਲਾਵਨ ਦੁਸ਼ਟ ਮੂਲ ਕੋ ਮੂਲ ਪਾੜਨ। ਦੁਸ਼ਟਾਂ ਨੂੰ, ਹੰਕਾਰਾਂ ਨੂੰ ਸੋਧਣਾ ਹੈ ਕਿ ਜਿਹੜਾ ਭਾਈ ਤੇ ਮਕਸਦ ਹੈ ਗੁਰੂ ਗੋਬਿੰਦ ਸਿੰਘ ਜੀਆਂ ਦਾ ਕਿ ਦੁਨੀਆ ਵਿੱਚ ਆ ਕੇ ਧਰਮ ਚਲਾਉਣ ਦਾ ਸੀ, ਅਹੰਕਾਰੀਆਂ ਜ਼ਾਲਮਾਂ ਦਾ ਖਾਤਮਾ ਕਰਨਾ ਸੀ। ਕੋਈ ਸਰੀਰ ਲੈ ਕੇ ਮਾਤੇ ਸੰਸਾਰ ਵਿੱਚ ਕੋਈ ਕਾਮਯਾਬੀ ਨਹੀਂ ਹੈ। ਸੰਸਾਰਿਕ ਤੌਰ ਤੇ ਕਿ ਜੀਵਨ ਚਲਾਉਣਾ, ਗ੍ਰਹਿਸਤ ਚਲਾਉਣੀ ਹੈ ਜਾਂ ਕਾਰੋਬਾਰ ਚਲਾਉਣਾ ਨਹੀਂ। ਮਹਾਰਾਜ ਇੱਕੋ ਹੀ ਮਨੋਰਥ ਸੀ, ਧਰਮ ਚਲਾਵਨ ਦੁਸ਼ਟ ਸਭਨ ਕੋ ਮੂਲ ਪਾੜਨ। ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ, ਧਰਮ ਦਾ ਪ੍ਰਚਾਰ ਕਰਨ ਵਾਸਤੇ ਗੁਰੂ ਸਾਹਿਬ ਜੀ ਆਏ। ਤਾਂ ਭਾਈ ਕੱਲ੍ਹ ਨਗਰ ਕੀਰਤਨ ਹੋਣਗੇ ਹਰ ਹਰ ਗੁਰਦੁਆਰੇ। ਪਰਸੋਂ ਭਾਈ ਗੁਰੂ ਮਹਾਰਾਜ ਪ੍ਰਕਾਸ਼ ਗੁਰਪੁਰਬ ਹੈ। ਫਿਰ ਜਾ ਕੇ ਭਾਈ ਲੰਗਰਾਂ ਸੇਵਾ ਕਰੋ, ਕੀਰਤਨ ਦੀ ਹਾਜ਼ਰੀ ਭਰੋ, ਬਾਣੀ ਪੜ੍ਹੋ, ਵਧਾਈਆਂ ਦਿਓ ਮਹਾਰਾਜ ਸੰਗਤਾਂ ਨੂੰ, ਨਾਲ ਆਪਣੀ ਅਰਦਾਸਾਂ ਕਰੋ, ਪਰ ਪੂਰੇ ਭਰੋਸੇ ਨਾਲ ਸਿਮਰਨ ਕਰੋ। ਆਪ ਸੱਚੇ ਪਾਤਸ਼ਾਹ ਆਪ ਜੀ ਨੂੰ ਭਾਗ ਲਾਉਣਗੇ। ਸਭ ਨੂੰ ਭਾਈ ਬੇਨਤੀਆਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਪਰੰਪਾਰ ਕਿਰਪਾ ਦੇ ਨਾਲ ਕੱਲ੍ਹ ਹਰ ਗੁਰਦੁਆਰੇ ਸਾਹਿਬ ਵਿਖੇ ਜ਼ਿਆਦਾਤਰ ਜੋ ਪੰਜਵੇਂ, ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਜੋ ਗੁਰਪੁਰਬ ਹੈ ਸਾਹਿਬਾਂ ਦਾ, ਪ੍ਰਕਾਸ਼ ਆਗਮਨ ਗੁਰਪੁਰਬ ਹੈ, ਤੇ ਇਸ ਸੰਬੰਧ ਵਿੱਚ ਨਗਰ ਕੀਰਤਨ ਹੋਣਗੇ। ਆਪ ਜੀ ਹਾਜ਼ਰੀ ਭਰੋ, ਅਰਦਾਸਾਂ ਕਰੋ ਤੇ ਗੁਰੂ ਮਹਾਰਾਜ ਦੇ ਬਚਨ ਕਮਾਓ, ਬਾਣੀ ਪੜ੍ਹੋ, ਨਾਲ ਨਾਲ ਭਾਈ ਮਨ ਬਣਾ ਕੇ ਸਿੰਘ ਸਜੋ। ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਮਹਾਰਾਜ ਸਿੰਘ ਸਜ ਕੇ, ਸਿੰਘ ਸਜ ਕੇ, ਸਿੰਘਣੀਆਂ ਸਜ ਕੇ ਬਾਣੀ ਪੜ੍ਹ ਕੇ ਲਾਹਾ ਲੈ ਲਈਏ, ਤਾਂ ਕਿ ਸਾਡੇ ਘਰਾਂ ਵਿੱਚ ਸੁੱਖ ਬਣੇ, ਬੱਚੇ ਖੇਲਣਾ, ਮਨ ਆਨੰਦ ਬਣੇ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਉੱਤੇ ਮਿਹਰ ਕਰਨ। ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਜਾਂ ਵਾਲੇ ਸ਼ਹਿਨਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਕਿਰਪਾ ਕਰਨੀ, ਆਪ ਸਹਾਈ ਹੋਣਾ ਜੀ, ਸਭ ਦਾ ਭਲਾ ਕਰਨਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।